ਦਾ ਇੱਕ ਹੋਰ ਪੁੱਤ। ਦਰਅਸਲ ਲੋਕ ਨੇ ਜਿਹੜੇ ਆਪਣੇ ਧੀਆਂ ਪੁੱਤਾਂ ਨੂੰ ਵਿਦੇਸ਼ਾਂ ਦੇ ਵਿੱਚ ਭੇਜਦੇ ਨੇ ਚੰਗੀ ਪੜ੍ਹਾਈ ਕਰਨ ਅਤੇ ਚੰਗਾ ਭਵਿੱਖ ਬਣਾਉਣ, ਤਾਂ ਜੋ ਚੰਗਾ ਜੀਵਨ ਬਤੀਤ ਕਰ ਸਕਣ, ਪਰ ਕਈ ਵਾਰ ਅਜਿਹੀ ਘਟਨਾ ਵਾਪਰ ਜਾਂਦੀ ਹੈ ਜਿਸ ਦੇ ਨਾਲ ਉਸਦੇ ਪਰਿਵਾਰ ਦਾ ਜਿਹੜਾ ਹਿਲਦਾ ਬਰੂਤਲਿਆ ਜਾਂਦਾ, ਜਿਹਦੇ ਚੱਲਦੇ ਇੱਕ ਮਾਮਲਾ ਦੇਖਣ ਨੂੰ ਮਿਲਿਆ। ਦਰਅਸਲ ਇੱਕ ਨੌਜਵਾਨ ਮੁੰਡਾ ਵਿਦੇਸ਼ ਗਿਆ ਹੁੰਦਾ ਕੈਨੇਡਾ, 2 ਸਾਲ ਪਹਿਲਾਂ ਜਾਂਦਾ, ਪਰ ਉਸਦੇ ਮਾਤਾ ਪਿਤਾ ਦਾ ਕਹਿਣਾ ਅਚਾਨਕ ਸਾਨੂੰ ਫੋਨ ਆਉਂਦਾ ਕਿ ਤੁਹਾਡੇ ਮੁੰਡੇ ਦਾ ਜਿਹੜਾ ਕਤਲ ਕਰਤਾ। ਦੱਸਦੀ ਕਿ ਲਗਾਤਾਰ ਵਿਦੇਸ਼ਾਂ ਦੇ ਵਿੱਚ ਅਜਿਹੀਆਂ ਵਾਰਦਾਤਾਂ ਹੁਣ ਵੱਧਦੀਆਂ ਜਾ।
ਬਹੁਤ ਵੱਡਾ ਧੋਖਾ ਹੋਇਆ ਜੀ। ਸਾਡਾ ਬੱਚਾ ਸੀਗਾ, ਉਹ ਪਹਿਲੀ ਸ਼ਿਫਟ ਲਾ ਕੇ ਤੇ ਉਸ ਤੋਂ ਬਾਅਦ ਉਹਦੀ ਗੱਲ ਜਿਹੜੀ ਉਹ ਮਾਂ ਨਾਲ ਹੋਈ ਹੈ। ਉਸ ਤੋਂ ਬਾਅਦ ਸਾਡਾ ਬੱਚਾ ਦੂਜੀ ਸ਼ਿਫਟ ਲਾਉਣ ਜਾ ਰਿਹਾ ਸੀਗਾ। ਬੱਚੇ ਨੂੰ ਸਾਡੇ ਨੂੰ ਜਿਹੜੇ ਨਾਲ ਦੇ ਬੱਚੇ ਸੀ, ਉਹਨਾਂ ਨੇ ਕਿਹਾ ਵੀ ਆਪਾਂ ਇੱਥੋਂ ਹੋਟਲ ਤੋਂ ਚਾਹ ਪੀ ਕੇ ਆਉਣੀ ਹੈ। ਸ਼ਾਇਦ ਹੋ ਸਕਦਾ ਉਹਨਾਂ ਬੱਚਿਆਂ ਦੇ ਮਨ 'ਚ ਕੋਈ ਗੱਲ ਹੋਵੇ, ਉਹਨਾਂ ਬੱਚਿਆਂ ਦੇ ਮਤਲਬ ਮਨ 'ਚ ਦੇ ਵਿੱਚ ਕੋਈ ਗੱਲ ਹੋਵੇ ਵੀ ਆਪਾਂ ਨੇ ਕਿਸੇ ਬੱਚੇ ਕਿਸੇ ਦੇ ਨਾਲ ਕੋਈ ਆਪਾਂ ਟਾਈਮ ਬੰਨਿਆ ਹੋਇਆ, ਆਪਾਂ ਇਹਨੂੰ ਨਾਲ ਲੈ ਕੇ ਚੱਲਣਾ ਹੈ। ਇਹ ਬੱਚਾ ਸਾਡਾ ਜਦੋਂ ਉਹ ਸਾਡੇ ਬੱਚੇ ਨੇ ਉਹਨਾਂ ਦੀ ਗੱਲ ਮੰਨ ਲਈ, ਕਿਉਂਕਿ ਉਹ ਨਾਲ ਸੀਗਾ। ਬੱਚੇ ਨੇ ਜਦੋਂ ਗੱਲ ਮੰਨ ਲਈ ਤੇ ਜਦੋਂ ਉਹ ਉੱਥੇ ਮਤਲਬ ਹੋਸਟਲ ਦੇ ਕੋਲ ਪਹੁੰਚਿਆ ਤੇ ਸਾਡਾ ਬੱਚਾ ਹਜੇ ਗੱਡੀ ਦੇ ਵਿੱਚੋਂ ਨਿਕਲਿਆ ਹੀ ਆ ਤੇ ਇੱਕ ਬੱਚਾ ਮੰਢਾਲੀ ਤੋਂ ਸੀਗਾ, ਉਹ ਗੱਡੀ ਦੇ ਵਿੱਚੋਂ ਨਿਕਲਿਆ ਤੇ ਉਹ ਪਹਿਲਾਂ ਬੱਚੇ ਮੰਢਾਲੀ ਵਾਲੇ ਬੱਚੇ ਦੇ ਗਲ ਪਏ ਆ। ਜਦੋਂ ਉਹ ਮੰਢਾਲੀ ਵਾਲੇ ਬੱਚੇ ਨੂੰ ਇਹ ਮਤਲਬ ਅੱਗੋਂ ਬੱਚਾ ਛਡਾਉਣ ਲੱਗਾ ਤੇ ਉਹਨਾਂ ਨੇ ਮਤਲਬ ਕੋਈ ਮਤਲਬ ਹਥਿਆਰ ਕੱਢ ਕੇ, ਕੋਈ ਕਰਚ ਕੱਢ ਕੇ ਸਾਡੇ ਬੱਚੇ ਦੇ ਦਿਲ ਵਾਲੀ ਥਾਂ ਤੇ ਮਾਰੀ ਹੈ। ਜਦੋਂ ਦਿਲ ਵਾਲੀ ਥਾਂ ਤੇ ਮਾਰੀ ਹੈ, ਸਾਡਾ ਬੱਚਾ ਸਾਹ ਹੀ ਰਹਿ ਗਿਆ। ਤੇ ਮੈਂ ਉੱਥੋਂ ਦੀ ਸਰਕਾਰ ਨੂੰ ਗੁਜ਼ਾਰਿਸ਼ ਕਰਦਾ ਵੀ ਜਿਹੜੇ ਉਹ ਦੋਸ਼ੀ ਨੇ ਉਹਨਾਂ ਨੂੰ ਵੀ ਫੜਿਆ ਜਾਵੇ ਤੇ ਜਿਹੜੇ ਬੱਚੇ ਸਾਡੇ ਨਾਲ ਦੇ ਨਾਲ ਬੱਚੇ ਸੀਗੇ ਉਹਨਾਂ ਨੂੰ ਫੜ ਕੇ ਉਹਨਾਂ ਤੋਂ ਵੀ ਪੁੱਛ ਪੜਤਾਲ ਕੀਤੀ ਜਾਵੇ ਤਾਂ ਕਿ ਸਾਨੂੰ ਇਨਸਾਫ ਮਿਲ ਸਕੇ। ਸਾਡੇ ਬੱਚੇ ਨਾਲ ਜਿਹੜਾ ਐਡਾ ਵੱਡਾ ਧੋਖਾ ਹੋਇਆ, ਅਸੀਂ ਤਾਂ ਗਰੀਬ ਸੀ, ਅਸੀਂ ਤਾਂ ਜ਼ਮੀਨ ਵੇਚ ਕੇ ਇੱਥੋਂ ਬੱਚਾ ਤੋਰਿਆ ਸੀ ਵੀ ਸਾਡਾ ਬੱਚਾ ਸਹੀ ਸਲਾਮਤ ਉੱਥੇ ਵਧੀਆ ਕੰਮ ਕਰੇ ਤੇ ਵਧੀਆ ਉਹਦੀ ਪੜ੍ਹਾਈ ਕਰਕੇ ਸਾਡਾ ਮਤਲਬ ਨਾਂ ਉੱਚਾ ਕਰੇ, ਪਰ ਸਾਡੇ ਨਾਲ ਇਹ ਬਹੁਤ ਵੱਡਾ ਧੋਖਾ ਹੋਇਆ। ਅਸੀਂ ਉੱਥੋਂ ਦੀ ਸਰਕਾਰ ਨੂੰ ਤੇ ਇੱਥੋਂ ਦੀ ਸਰਕਾਰ ਨੂੰ ਇਹੀ ਗੁਜ਼ਾਰਿਸ਼ ਕਰਦੇ ਹਾਂ ਵੀ ਸਾਡਾ ਜਿਹੜਾ ਬੱਚਾ ਉਹਨੂੰ ਇਨਸਾਫ ਦਿਵਾਇਆ ਜਾਵੇ ਤੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫੜ ਕੇ ਜੇਲ੍ਹ ਦੇ ਵਿੱਚ ਸੁੱਟਿਆ ਜਾਵੇ ਤੇ ਜਿਹੜੇ ਬੱਚੇ ਦੇ ਨਾਲ ਮਤਲਬ ਬੱਚੇ ਗਏ ਸੀਗੇ ਉਹਨਾਂ ਨੂੰ ਫੜ ਕੇ ਉਹਨਾਂ ਤੋਂ ਪੁੱਛ ਪੜਤਾਲ ਕੀਤੀ ਜਾਵੇ ਤਾਂ ਕਿ ਸਾਨੂੰ ਪੂਰਾ ਇਨਸਾਫ ਮਿਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਰਾਵਾ, ਕੀ ਗੱਲ ਬਣ ਗਈ ਬੱਚੇ ਨਾਲ? ਸਾਡੇ ਨਾਲ ਤਾਂ ਚੰਗੀਆਂ ਭਲੀਆਂ ਗੱਲਾਂ ਕਰਦਾ ਕਰਦਾ ਰਾਜੀ ਖੁਸ਼ੀ ਮੇਰੇ ਨਾਲ ਸਾਰਾ ਦਿਨ ਗੱਲਾਂ ਕੀਤੀਆਂ। ਇੱਕ ਦਿਨ ਸਾਰਾ ਦਿਨ ਮੇਰੇ ਨਾਲ ਰੱਜ ਕੇ ਗੱਲਾਂ ਕੀਤੀਆਂ, ਮੰਮੀ ਤੂੰ ਕਿਸੇ ਗੱਲ ਦੀ ਟੈਨਸ਼ਨ ਨਾ ਲਈ, ਮੈਂ ਹੈਗਾ। ਆਉਣਾ ਸੀ ਜਨਵਰੀ 'ਚ ਮੇਰੇ ਪੁੱਤ ਨੇ, ਟਿਕਟ ਬੁੱਕ ਕਰਾ ਰੱਖੀ ਸੀ। ਮੈਨੂੰ ਆਣਾ ਸੀ ਆਉਣਾ ਮਾਂ ਮੈਂ ਮਿਲਣ ਤੈਨੂੰ। ਮੈਨੂੰ ਨਹੀਂ ਸੀ ਪਤਾ ਮੇਰੇ ਨਾਲ ਆ ਭਾਣੇ ਵਰਤ ਜਾਣੇ ਆ। ਮੈਂ ਬੜਾ
ਮਾਤਾ, ਰੋਜ਼ ਉਹ ਗੱਲਾਂ ਕਰਦਾ ਸੀਗਾ?
ਹਾਏ, ਰੋਜ਼ ਵਾਧੂ ਰੱਜ ਕੇ ਰੱਜ ਕੇ ਗੱਲਾਂ ਮੇਰੇ ਨਾਲ। ਮੈਨੂੰ ਨਾ ਦਿਨੇ ਵੀ ਗੱਲ ਕਰ, ਰਾਤ ਵੀ ਗੱਲ ਕਰ, ਉਹਨੇ ਉਹਨਾਂ ਚਿਰ ਸੌਣਾ ਨਾ ਜਿੰਨਾ ਚਿਰ ਮੇਰੇ ਪੁੱਤ ਨੇ ਵੀਡੀਓ ਕਾਲ ਤੇ ਮੇਰੇ ਨਾਲ ਗੱਲ ਨਾ ਕਰ ਲੈਣੀ।
ਹਾਏ, ਮੈਨੂੰ ਸਿਦਕ ਨਹੀਂ ਸੀ ਆਉਂਦਾ ਓਨਾ ਚਿਰ। ਮੈਨੂੰ ਆਖਣਾ, ਮੰਮੀ ਤੂੰ ਟੈਨਸ਼ਨ ਕਿਸੇ ਗੱਲ ਦੀ ਨਹੀਂ ਲੈਣੀ, ਮੈਂ ਹੈਗਾ।
ਜਿਸ ਦਿਨ ਹਾਦਸਾ ਵਾਪਰਿਆ ਉਸ ਦਿਨ ਹੋਈ ਸੀ ਮਾਤਾ ਗੱਲ?
ਮੈਂ ਉੱਦਣ ਨਹੀਂ ਹੋਈ, ਉਦੋਂ ਇੱਕ ਦਿਨ ਪਹਿਲਾਂ ਹੋਈ ਆ ਗੱਲ। ਰਾਤ ਨੂੰ ਉੱਦਣ 8:30 ਵਜੇ ਮੇਰੇ ਨਾਲ ਗੱਲ ਹੋਈ ਆ। ਆਂਦਾ ਸੀ, ਮੰਮੀ ਮੈਂ ਕੰਮ ਤੋਂ ਆਇਆ ਤੇ ਕੰਮ ਤੇ ਹੀ ਚੱਲਿਆ, ਸਿੱਧਾ ਸਿੱਧਾ ਕੰਮ ਤੇ ਜਾਣਾ ਪਿਆ ਮੈਂ। ਤਾਂ ਮੈਨੂੰ ਨਹੀਂ ਸੀ ਪਤਾ ਕਿਹੜੇ ਕੰਮ ਤੇ ਜਾਂਦਾ ਪਿਆ, ਮੈਨੂੰ ਨਹੀਂ ਪਤਾ ਲੱਗਾ।
ਕਿੰਨੇ ਸਾਲ ਹੋ ਗਏ ਮਾਤਾ ਗਏ ਨੂੰ ਬੱਚੇ ਨੂੰ?
ਹਾਏ, ਗਏ ਨੂੰ 2 ਸਾਲ ਹੋ ਗਏ ਵੀਰ, 2 ਸਾਲ ਹੋ ਗਿਆ, ਮਹੀਨਾ ਘੱਟ ਰਹਿ ਗਿਆ, 2 ਸਾਲ ਹੋ ਜਾਣਗੇ ਗਾਂ ਦਸੰਬਰ 'ਚ।
ਮਾਤਾ, ਹੁਣ ਸਰਕਾਰ ਤੋਂ ਆਪਾਂ ਕੀ ਮੰਗ ਕਰਦੇ ਹਾਂ?
ਹਾਏ, ਮੈਨੂੰ ਸਮਝ ਨਹੀਂ ਆਉਂਦੀ ਕੀ ਮੰਗਾਂ। ਮੈਂ ਤਾਂ ਪੋਤੀ ਮੰਗਦੀ ਆਂ, ਮੈਂ ਤਾਂ ਪੋਤੀ ਮੰਗਦੀ, ਮੈਨੂੰ ਤਾਂ ਪੋਤੀ ਲਿਆ ਦਿਓ, ਮੇਰਾ ਤਾਂ ਪੋਤੀ ਆ ਜੇ।
ਸਾਡਾ ਜਿਵੇਂ ਗਿਆ ਉਵੇਂ ਹੀ ਆ ਜੇ।
ਹਾਏ, ਮੇਰਾ ਤਾਂ ਪੁੱਤ ਆ ਜੇ, ਮੈਂ ਤਾਂ, ਹਾਏ, ਮੇਰਾ ਤਾਂ ਪੁੱਤ ਆ ਜੇ।
ਅਸੀਂ ਘੁੱਟ ਕੇ ਜੱਫਾ ਪਾ ਕੇ ਮਿਲ ਗਏ ਉਹਨੂੰ, ਅਸੀਂ ਘੁੱਟ ਕੇ ਮਿਲ ਕੇ ਉਹਨੂੰ ਤੋਰਿਆ ਸੀ। ਉਹ ਵੀ ਸਾਡਾ ਆ ਜੇ।
ਹਾਏ, ਹਾਏ, ਮੇਰਾ ਤਾਂ ਪੋਤੀ ਆ ਜੇ।
ਸਾਡਾ ਕਿਉਂ ਤੇ ਐਵੇਂ ਹੋ ਗਿਆ, ਕਿਉਂ ਮਾਰਿਆ ਗਿਆ? ਹਾਏ, ਹਾਏ, ਸਾਡਾ ਗੱਭਰੂ ਪੁੱਤਰ ਸੀ।
ਹਾਏ, ਉਹਦਾ ਤਾਂ ਕਿਸੇ ਨਾਲ ਵੈਰ ਨਹੀਂ ਸੀ।
ਹਾਏ, ਕਿਉਂ ਤੇ ਮਾਰਿਆ ਗਿਆ?
ਹਾਏ।
ਕੀ ਨਾਮ ਸੀ ਜੀ ਮੁੰਡੇ ਦਾ?
ਜਸਕਰਨ ਸਿੰਘ ਆ ਜੀ।
ਕਿੰਨੇ ਸਾਲ ਪਹਿਲਾਂ ਗਿਆ ਸੀ ਜੀ ਕੈਨੇਡਾ?
2 ਸਾਲ ਹੋ ਗਏ ਜੀ ਗਏ ਨੂੰ।
ਅੱਛਾ ਜੀ।
ਹਾਂਜੀ।
ਤੇ ਉੱਥੇ ਜਦੋਂ ਭੇਜਿਆ ਤੁਸੀਂ, ਕੀ ਕੁਛ ਹੋਇਆ ਸੀ ਤੇ ਕੀ ਹਾਦਸਾ ਵਾਪਰ ਗਿਆ ਉੱਥੇ?
ਬਸ ਹਾਦਸੇ ਦਾ ਸ਼ਿਕਾਰ ਹੋ ਗਿਆ ਜੀ, ਬੱਚੇ ਨੂੰ ਛੁਡਾਉਂਦਾ ਛੁਡਾਉਂਦਾ ਉਹ ਵਿੱਚ ਹਾਦਸੇ ਦੇ ਫੇਟ 'ਚ ਆ ਗਿਆ ਜੀ।
ਤੇ ਉਹਦੇ ਨਾਲ ਵੀ ਸੀ ਕੋਈ ਜੀ ਆਪਣੇ ਇਲਾਕੇ ਦਾ?
ਹਾਂਜੀ, ਇੱਕ ਮੁੰਡਾ ਸੀਗਾ ਜੀ ਮੜਾਲੀ ਤੋਂ।
ਓਕੇ।
ਹਾਂਜੀ।
ਤੇ ਉਹਦੇ ਵੀ ਸੱਟਾਂ ਸੁੱਟਾਂ ਲੱਗੀਆਂ?
ਹਾਂ, ਉਹਦੇ ਵੀ ਦੋ ਸੱਟਾਂ ਹੈਗੀਆਂ ਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਤੁਹਾਡਾ ਮੁੰਡਾ ਜਿਹੜਾ ਕਿ ਹਾਦਸੇ ਦਾ ਸ਼ਿਕਾਰ ਹੋ ਗਿਆ?
ਉਹ ਉੱਥੇ ਜਦੋਂ ਬੱਚੇ ਰਹਿ ਰਹੇ ਸੀਗੇ ਜੀ, ਉਹਦੇ ਕਰਕੇ ਸਾਨੂੰ ਉਹਨਾਂ ਨੇ ਫੋਨ 'ਤੇ ਸਾਰੇ ਗੱਲਬਾਤ ਦੱਸੀ ਸਾਨੂੰ ਜੀ ਵੀ ਆਹ ਕਹਾਣੀ ਵਰਤੀ ਹੈ ਇੱਥੇ ਜੀ। ਜੀ।
ਜਦੋਂ 2 ਸਾਲ ਪਹਿਲਾਂ ਭੇਜਿਆ ਸੀ ਜੀ, ਕਿੰਨਾ ਖਰਚਾ ਆ ਗਿਆ ਸੀ ਮੁੰਡੇ ਨੂੰ ਭੇਜਣ ਤੇ?
ਸਾਡਾ ਉੱਥੇ 23 ਕਿੱਲ 24 ਲੱਖ ਵਾਂਗੂ, 23 ਵਾਂਗੂ ਲੱਗ ਗਿਆ ਸੀਗਾ ਜੀ। ਬਾਕੀ ਐਂ ਸੀ ਵੀ 3 ਕਿੱਲੇ ਬਾਣ ਸੀ, ਉਹ 'ਚੋਂ ਅੱਧ ਵਾਂਗੂ ਲੱਗ ਗਈ ਜੀ।
ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਹੋ?
1.5 ਕਿੱਲੇ ਵਾਂਗੂ ਸਾਡੀ ਲੱਗ ਜੀ।
ਕੀ ਸਰਕਾਰ ਤੋਂ ਮੰਗ ਕਰਦੇ ਹੋ?
ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਸੀਗੇ ਵੀ ਸਾਡੇ ਬੱਚੇ ਦੀ ਜਿਹੜੀ ਬੋਡੀ ਹੈ ਜੀ, ਉਹ ਪੰਜਾਬ 'ਚ ਲਿਆਂਦੀ ਜਾਵੇ, ਸਾਡੇ ਕੋਲੇ ਆ ਜਾਵੇ ਜੀ, ਅਸੀਂ ਉਹਦੇ ਆਪਦੇ ਪਿੰਡ ਸੰਸਕਾਰ ਕਰ ਲਈਏ ਜੀ ਲਿਆ ਕੇ।
ਦੱਸ ਦਈਏ ਕਿ ਪਹਿਲਾ ਮਾਮਲਾ ਨਹੀਂ ਕਿ ਵਿਦੇਸ਼ ਦੇ ਵਿੱਚ ਨੌਜਵਾਨ ਮੁੰਡੇ ਦਾ ਕਤਲ ਕੀਤਾ ਹੋਵੇ। ਇਸ ਤੋਂ ਪਹਿਲਾਂ ਵੀ ਕਈ ਅਜਿਹੇ ਮਾਮਲੇ ਦੇਖਣ ਨੂੰ ਮਿਲੇ ਨੇ, ਪਰ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਗਿਆ, ਕਿਉਂਕਿ ਪਰਿਵਾਰ ਦਾ ਕਹਿਣਾ ਸੀ ਮਸਾਂ ਕਰਜ਼ ਚੱਕ ਕੇ ਆਪਣੇ ਪੁੱਤ ਨੂੰ ਵਿਦੇਸ਼ ਭੇਜਿਆ ਸੀ, ਪਰ ਹੁਣ ਉਹਨਾਂ ਦਾ ਜਿਹੜਾ ਪੁੱਤ ਸੀਗਾ ਹੁਣ ਨਹੀਂ ਰਿਹਾ। ਜਿਹਦੇ ਚੱਲਦਿਆਂ ਸਰਕਾਰ ਦੇ ਪ੍ਰਸ਼ਾਸਨ ਤੋਂ ਉਹਨਾਂ ਨੇ ਮੰਗ ਕੀਤੀ ਕਿ ਉਹਨਾਂ ਦੀ ਮ੍ਰਿਤਕ ਦੇਹ ਨੂੰ ਪੰਜਾਬ ਲਿਆਉਣ ਦੇ ਵਿੱਚ ਮਦਦ ਕੀਤੀ।